ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ, ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ, ਰੂਪ ਦਿਖਾਵਨ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰ ਉਪਕਾਰੀ। ਤਤ ਵਿਚਾਰ ਜੇ ਮਥੁਰਾ, ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਤਿਕਾਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਬਹੁਤ ਹੀ ਵੱਡੇ ਭਾਗਾਂ ਵਾਲੇ ਹੋ ਜੋ ਕਿ ਗੁਰਬਾਣੀ ਦੀਆਂ ਕਥਾ ਵਿਚਾਰਾਂ ਸਰਵਣ ਕਰ ਰਹੇ ਹੋ। ਅਮੁੱਲ ਗੁਣ, ਅਮੁੱਲ ਵਪਾਰ, ਇਹ ਜਿਹੜੇ ਗੁਣ ਨੇ ਇਹਨਾਂ ਦਾ ਮੁੱਲ ਕੋਈ ਨਹੀਂ ਔਰ ਬੰਦੇ ਨੂੰ ਅਮੁੱਲਾ ਬਣਾ ਦਿੰਦੇ ਨੇ। ਤੇ ਇਹ ਜਿਹੜੀਆਂ ਵਿਚਾਰਾਂ ਨੇ ਇਹਨਾਂ ਦੀ ਵੀ ਕੋਈ ਕੀਮਤ ਨਹੀਂ ਹੈ, ਇਹ ਵੀ ਅਮੁੱਲ ਹਨ। ਸੋ ਇਹਨੂੰ ਸੁਣਨ ਵਾਲੇ ਵੀ ਅਮੁੱਲੇ ਹਨ, ਉਹਨਾਂ ਦਾ ਵੀ ਕੋਈ ਮੁੱਲ ਨਹੀਂ। ਅਮੁੱਲ ਆਵੇ ਅਮੁੱਲ ਲੈ ਜਾਏ, ਕਿ ਜਿਹੜੀਆਂ ਚੀਜ਼ਾਂ ਦਾ ਮੁੱਲ ਕੋਈ ਨਹੀਂ, ਰੱਬੀ ਸ਼ਕਤੀ, ਰੱਬੀ ਤਾਕਤ, ਰੱਬੀ ਗਿਆਨ ਦੀ ਸਾਹਿਬ ਕਿਰਪਾ ਕਰਦੇ ਨੇ। ਅੱਜ ਦੇ ਪਾਵਨ ਸ਼ਬਦ ਵਿੱਚ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਹਨ ਕਿ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਨਾਲ, ਉਹਦੀ ਬੰਦਗੀ ਦੇ ਨਾਲ ਬੰਦੇ ਦੀ ਆਤਮਾ ਸ਼ਾਂਤੀ ਵਿੱਚ ਰਹਿੰਦੀ ਹੈ, ਟਿਕਾਅ ਵਿੱਚ ਰਹਿੰਦੀ ਹੈ, ਮਨ ਸ਼ੀਤਲ ਹੋ ਜਾਂਦਾ, ਪਵਿੱਤਰ ਹੋ ਜਾਂਦਾ, ਨਿਰਮਲ ਹੋ ਜਾਂਦਾ। ਔਰ ਸਭ ਕਿਰਪਾ ਕਰਦੇ ਨੇ। ਕਹਿਣ ਲੱਗੇ ਸ਼ਲੋਕ ਮਹੱਲਾ ਪੰਜਵਾਂ।
ਉਠੰਦਿਆਂ ਬਹੰਦਿਆਂ ਸਵੰਦਿਆਂ ਸੁਖ ਸੋਏ। ਉਹ ਕਈ ਬੰਦੇ ਕਹਿੰਦੇ ਨੇ ਕਿ ਸਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਕਿਉਂਕਿ ਉਹਨਾਂ ਨੂੰ ਚਿੰਤਾ, ਫਿਕਰ ਹੈ। ਸੋ ਸਾਹਿਬ ਕਿਰਪਾ ਕਰਦੇ ਨੇ ਕਿ ਉਹ ਜਿਹੜੇ ਨਾਮ ਜਪਣ ਵਾਲੇ ਨੇ, ਉਹਨਾਂ ਨੂੰ ਸੌਣ ਦੇ ਵਿੱਚ ਵੀ ਬੜਾ ਰਸ ਆਉਂਦਾ। ਉਹ ਉਹਦੀ ਯਾਦ ਵਿੱਚ ਸੌਂਦੇ ਨੇ, ਸੋਹਿਲਾ ਸਾਹਿਬ ਦਾ ਪਾਠ ਕਰਕੇ ਵਾਹਿਗੁਰੂ ਵਾਹਿਗੁਰੂ ਜਪਦੇ ਸੌਂਦੇ ਹਨ ਤੇ ਫਿਰ ਉਹੋ ਜਿਹੀ ਰੱਬ ਦੇ ਨਾਲ ਸੁਰਤ ਜੁੜੀ ਹੁੰਦੀ ਹੈ। ਜਿਹੜਾ ਬੰਦਾ ਸੌਣ ਲੱਗਿਆ ਫਿਕਰਾਂ ਚਿੰਤਾ ਦੇ ਵਿੱਚ ਸੌਂਦਾ, ਉਹ ਰਾਤ ਨੂੰ ਸਾਰੀ ਰਾਤ ਉਹੀ ਫਿਕਰ ਚਿੰਤਾ ਉਹਦੇ ਮਗਰ ਲੱਗੇ ਰਹਿੰਦੇ ਨੇ ਤੇ ਬੇਚੈਨੀ ਰਹਿੰਦੀ ਹੈ। ਤੇ ਨਾ ਸੌਣ ਕਰਕੇ ਲੋਕ ਪਾਗਲ ਹੋ ਜਾਂਦੇ ਨੇ, ਡਿਪਰੈਸ਼ਨ ਦੇ ਮਰੀਜ਼ ਹੋ ਜਾਂਦੇ ਨੇ। ਸੋ ਗੁਰੂ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਪਰਮਾਤਮਾ ਦੀ ਨਾਮ ਦੀ ਜਿਹੜੀ ਮਹਿਮਾ ਹੈ, ਨਾਮ ਦੀ ਵਡਿਆਈ ਹੈ, ਜੇ ਉਸ ਨਾਮ ਦੇ ਪਰਮੇਸ਼ਰ ਦੀ ਬੰਦਗੀ ਦੀ ਕਮਾਈ ਕਰੀਏ ਤੇ ਮਨ ਵੀ ਸ਼ੀਤਲ ਹੋ ਜਾਂਦਾ, ਸਰੀਰ ਵੀ ਠੰਡਾ ਰਹਿੰਦਾ। ਭਾਵ ਕਿ ਜਿਹੜੀ ਸਾਡੀ ਪਿੱਤ ਹੈ, ਤਪਸ ਹੈ ਵਿਕਾਰਾਂ ਦੀ, ਉਹਦੇ ਤੋਂ ਅਸੀਂ ਰਾਹਤ ਪਾ ਲੈਂਦੇ ਹਾਂ। ਕਾਮ, ਕ੍ਰੋਧ, ਹੰਕਾਰ ਨਾਲ ਜਿਹੜਾ ਸਰੀਰ ਭਖਿਆ ਰਹਿੰਦਾ, ਤਪਿਆ ਰਹਿੰਦਾ, ਜਿਵੇਂ ਅੱਗ ਬਲਦੀ ਦੇ ਉੱਤੇ ਮਿੰਨੀਆਂ ਮਿੰਨੀਆਂ ਕਣੀਆਂ ਪੈ ਜਾਣ ਤਾਂ ਉਹ ਅੱਗ ਠੰਡੀ ਹੋ ਜਾਂਦੀ ਆ ਔਰ ਬੁਝ ਜਾਂਦੀ ਆ। ਇਸੇ ਤਰ੍ਹਾਂ ਜਦੋਂ ਸਾਡੇ ਅੰਦਰ ਵਿਕਾਰਾਂ ਦੇ ਭਾਂਬੜ ਮੱਚ ਰਹੇ ਨੇ, ਈਰਖਾ ਇੱਕ ਦੂਜੇ ਨਾਲ, ਹੰਕਾਰ, ਕਾਮ ਤੇ ਇਹ ਸਾਰੇ ਵਿਕਾਰਾਂ ਦੀ ਅੱਗ ਨੂੰ ਜਦੋਂ ਅਸੀਂ ਨਾਮ ਜਪਦੇ ਹਾਂ, ਉਦੋਂ ਉਹਦੇ ਤੇ ਨਾਮ ਦੀ ਵਰਸ਼ਾ ਹੋ ਜਾਂਦੀ ਹੈ, ਬਰਸਾਤ ਹੋ ਜਾਂਦੀ ਹੈ ਤੇ ਉਹ ਵਿਕਾਰ ਤੋਂ ਮੁਕਤੀ ਹੋ ਜਾਂਦੀ ਹੈ। ਬੰਦਾ ਟਿਕਾਅ ਵਿੱਚ ਆ ਜਾਂਦਾ, ਸ਼ੀਤਲ ਹੋ ਜਾਂਦਾ, ਨਿਰਮਲ ਹੋ ਜਾਂਦਾ। ਗੁਰਦੇਵ ਕਿਰਪਾ ਕਰਦੇ ਹਨ, ਨਾਨਕ ਨਾਮ ਸਲਾਹਿਆ ਮਨ ਤਨ ਸ਼ੀਤਲ ਹੋਏ। ਪਰਮੇਸ਼ਰ ਦੇ ਨਾਮ ਨੂੰ ਜਪਣ ਦੇ ਨਾਲ ਸਾਡਾ ਜਿਹੜਾ ਮਨ ਹੈ ਨਾ, ਜਿਹੜਾ ਅਸੀਂ ਭਾਵ ਕਿ ਹਰੇਕ ਦਾ ਬੁਰਾ ਤੱਕਦੇ ਹਾਂ, ਸਿਰਫ ਆਪਣਾ ਹੀ ਭਲਾ ਮੰਗਦੇ ਹਾਂ, ਔਰ ਫਿਰ ਮਨ ਨਿਰਮਲ ਹੋ ਜਾਂਦਾ। ਜਦੋਂ ਸ਼ੀਤਲ ਹੋ ਜਾਂਦਾ, ਉਹਨੂੰ ਸਾਰੀ ਕਾਇਨਾਤ ਵਿੱਚੋਂ ਪਰਮਾਤਮਾ ਦਿਸਦਾ ਹੈ। ਕਦੇ ਕਿਸੇ ਦਾ ਬੁਰਾ ਨਹੀਂ ਕਰਦਾ ਹੈ, ਕਿਸੇ ਦਾ ਬੁਰਾ ਮੰਗਦਾ ਨਹੀਂ ਹੈ। ਸੋ ਗੁਰਦੇਵ ਕਿਰਪਾ ਕਰਦੇ ਨੇ, ਜਦੋਂ ਮਨ ਸ਼ੀਤਲ ਹੋ ਗਿਆ, ਮਨ ਨਿਰਮਲ ਹੋ ਗਿਆ, ਫਿਰ ਮਨ ਦੇ ਵਿੱਚ ਫਸਲ ਵੀ ਹੁੰਦੀ ਆ।
ਭਾਵ ਜੇ ਜ਼ਮੀਨ ਠੰਡੀ ਆ, ਨਿਰਮਲ ਹੈ, ਤਾਂ ਫਿਰ ਉਹਦੇ 'ਚ ਬੀਜ ਉੱਗਦਾ, ਅੱਗੇ ਫਲ ਮਿਲਦਾ। ਸੋ ਇਸੇ ਤਰ੍ਹਾਂ ਮਨ ਨਿਰਮਲ ਹੋਏਗਾ। ਜੇ ਹੁਣ ਆਪਾਂ ਵਿਕਾਰਾਂ ਦੇ ਵਿੱਚ ਵੀ ਗਲਤਾਨ ਹੈ, ਨਿੰਦਿਆ ਚੁਗਲੀ 'ਚ, ਫਿਰ ਸਾਡਾ ਭਜਨ ਸਿਮਰਨ ਵੀ ਕਿਵੇਂ ਫਲੀਭੂਤ ਹੋਏਗਾ? ਸੋ ਪਰਹੇਜ਼ ਰੱਖਣਾ ਪੈਂਦਾ ਹੈ, ਫਿਰ ਬਿਮਾਰੀ ਠੀਕ ਹੁੰਦੀ ਹੈ। ਸੋ ਜਦੋਂ ਨਾਮ ਜਪੀਏ, ਸੰਗਤ ਕਰੀਏ, ਫਿਰ ਸਾਨੂੰ ਇਹਨਾਂ ਚੀਜ਼ਾਂ ਦੇ ਵਿਕਾਰਾਂ ਤੋਂ ਪਰਹੇਜ਼ ਰੱਖਣਾ ਪੈਂਦਾ। ਕਾਮ, ਕ੍ਰੋਧ, ਹੰਕਾਰ, ਲੋਭ, ਮੋਹ, ਇਸ ਪਾਸੋਂ ਮਨ ਮੋੜ ਕੇ ਉਸ ਨਾਮ ਦੇ ਵਿੱਚ ਜੁੜ ਕੇ ਤੇ ਪਰਮੇਸ਼ਰ ਦੀ ਨਾਮ ਦੀ ਕਮਾਈ ਕਰਨੀ ਪੈਂਦੀ ਹੈ। ਗੁਰਦੇਵ ਕਿਰਪਾ ਕਰਦੇ ਨੇ। ਮਹੱਲਾ ਪੰਜਵਾਂ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਲਾਲਚ ਅਟਿਆ ਨਿਤ ਫਿਰੇ ਸਵਾਰਥ ਕਰੇ ਨਾ ਕੋਇ। ਸਾਹਿਬ ਕਹਿੰਦੇ ਨੇ ਮਾਇਆ ਦੀ ਲਾਲਚ ਦੇ ਵਿੱਚ ਲਿਬੜਿਆ ਫਿਰਦਾ ਹੈ, ਹਰ ਪੱਖੋਂ ਮਨ ਦੇ ਵਿੱਚ ਲੋਭ ਲਾਲਚ ਉਹਦੇ 'ਚ ਭੜਕਦਾ ਫਿਰਦਾ, ਪਰ ਆਪਣੇ ਅਸਲੀ ਭਲੇ ਦੀ ਗੱਲ ਨਹੀਂ ਕਰਦਾ ਗਾ। ਜਿਹੜਾ ਅਸਲੀ ਭਲਾ ਹੈ, ਅਸਲੀ ਜਿਹੜੀ ਬੰਦਗੀ ਹੈ, ਜਿਵੇਂ ਕਹਿੰਦੇ ਨੇ ਕਿ ਪਰਮਾਤਮਾ ਦਾ ਨਾਮ ਹੈ ਜਿਹੜਾ, ਉਹ ਸਭ ਤੋਂ ਵੱਡੀ ਦਾਤ ਹੈ। ਪਰ ਅਸੀਂ 84 ਲੱਖ ਜੂਨ ਚੋਂ ਆਏ ਹਾਂ, ਜੇ ਅਸੀਂ ਇਹ ਨਾਮ ਦੀ ਕਮਾਈ ਨਹੀਂ ਕੀਤੀ ਤਾਂ ਫਿਰ ਅਸੀਂ ਉਹਨੂੰ ਮੈਂ ਮੈਂ ਕਰਕੇ ਸੂਮੇ ਧਨ ਰਾਖਣ ਕੋ ਦੀਆ ਮੁਗਧ ਕਹੇ ਧਨ ਮੇਰਾ। ਜਿਵੇਂ ਮਾਂ ਪਿਓ ਦੀ ਜਾਇਦਾਦ ਬੰਦੇ ਕੋਲੇ ਆ ਜਾਂਦੀ ਹੈ, ਫਿਰ ਉਹ ਮੈਂ ਮੈਂ ਕਰਨ ਲੱਗ ਜਾਂਦਾ, ਅੱਗੇ ਅੱਗਾ ਪੁੱਤਾਂ ਤੱਕ ਵੀ ਨਹੀਂ ਪਹੁੰਚਾਉਂਦਾ ਗਾ, ਦਿੰਦਾ ਨਹੀਂ ਆ ਕਿ ਮੈਂ ਮੇਰੀ ਆ, ਮੇਰੀ ਆ। ਤੈਨੂੰ ਅਮਾਨਤ ਦਿੱਤੀ ਸੀ ਤੇਰੇ ਵਡੇਰਿਆਂ ਨੇ, ਤੂੰ ਅੱਗੇ ਆਪਣੇ ਬੱਚਿਆਂ ਨੂੰ ਦੇ, ਉਹ ਸੁੱਖ ਪਾਉਣ। ਪਰ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਬੰਦਾ ਮੈਂ ਮੈਂ ਕਰਦਾ ਹੈ। ਸੂਮੇ ਧਨ ਰਾਖਣ ਕੋ ਦੀ, ਉਹਨੂੰ ਅਮਾਨਤ ਦਿੱਤੀ ਸੀ ਰੱਖਣ ਵਾਸਤੇ, ਫਿਰ ਅੱਗੇ ਅਮਾਨਤ ਆਪਣੇ ਗਾਂਹ ਗਾਂਹ ਬੱਚਿਆਂ ਤੱਕ ਪਹੁੰਚਾਉਣੀ ਸੀ, ਪਰ ਨਹੀਂ ਪਹੁੰਚਾਈ। ਸੋ ਇਸ ਕਰਕੇ ਸਾਹਿਬ ਕਹਿੰਦੇ ਨੇ ਲਾਲਚ ਦੇ ਵਿੱਚ ਅੱਟਿਆ ਫਿਰਦਾ, ਲਾਲਚ ਦੇ ਵਿੱਚ ਲੋਭੀ ਹੋ ਕੇ ਫਿਰਦਾ। ਸੋ ਗੁਰਦੇਵ ਕਿਰਪਾ ਕਰਦੇ ਨੇ, ਲਾਲਚ ਅੱਟਿਆ ਨਿਤ ਫਿਰੇ ਸਵਾਰਥ ਕਰੇ ਨਾ ਕੋਈ। ਵੀ ਸਾਰੀ ਜ਼ਿੰਦਗੀ ਬੀਤ ਗਈ ਹੈ ਤੇਰੀ, ਗੁਰੂ ਵਾਲਾ ਬਣ ਜਾ, ਬਾਣੀ ਨਾਲ ਜੁੜ ਜਾ, ਆਪਦਾ ਜਨਮ ਸਵਾਰ ਲਾ, ਆਪਦਾ ਅੱਗਾ ਸਵਾਰ ਲਾ, ਹਲੇ ਪਿੱਛੇ ਹੱਥ ਮਾਰਦਾ ਫਿਰਦਾ ਹੈ। ਇਸ ਤਰੀਕੇ ਨਾਲ ਗੁਰੂ ਜੀ ਕਹਿੰਦੇ ਨੇ, ਜਿਸ ਗੁਰ ਭੇਟੇ ਨਾਨਕਾ ਤਿਸ ਮਨ ਵਸਿਆ ਸੋਇ। ਵੀ ਇਹ ਤੇ ਜਿਨ੍ਹਾਂ ਤੇ ਗੁਰੂ ਕਿਰਪਾ ਕਰਦਾ ਨਾ, ਜਿਨ੍ਹਾਂ ਤੇ ਰਹਿਮਤ ਕਰਦਾ, ਜਿਹੜੇ ਗੁਰੂ ਨੂੰ ਭਾ ਜਾਂਦੇ ਨੇ, ਜਿਹੜੇ ਅੰਦਰੋਂ ਬਾਹਰੋਂ ਇੱਕ ਨੇ, ਜਿਨ੍ਹਾਂ ਦੇ ਮੂੰਹ 'ਚ ਹੋਰ ਗੱਲਾਂ ਨੇ, ਮਨ 'ਚ ਹੋਰ ਗੱਲਾਂ ਨੇ, ਖੋਟੇ ਲੋਕ ਨੇ, ਉਸ ਕਰਕੇ ਉਹਨਾਂ ਨੂੰ ਬੰਦਗੀ ਭਜਨ ਨਹੀਂ ਦਿੰਦਾ ਰੱਬ। ਉਹ ਸਿਮਰਨ ਭਜਨ 'ਚ ਨਹੀਂ ਜੁੜ ਸਕਦੇ, ਨਾਮ ਨਹੀਂ ਜਪ ਸਕਦੇ, ਨਾ ਬਾਣੀ ਪੜ੍ਹ ਸਕਦੇ ਨੇ। ਸੋ ਗੁਰਦੇਵ ਕਿਰਪਾ ਕਰਦੇ ਨੇ, ਜਿਹੜਾ ਬੰਦਾ ਉਹਨੂੰ ਭਾ ਜਾਂਦਾ, ਜਿਹੜਾ ਚੰਗਾ ਉਹਨੂੰ ਲੱਗਦਾ, ਉਸ ਨੂੰ ਆਪਣਾ ਨਾਮ ਦਿੰਦਾ ਹੈ। ਗੁਰਦੇਵ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ।
ਜਿਸ ਗੁਰ ਭੇਟੇ ਨਾਨਕਾ ਤਿਸ ਮਨ ਵਸਿਆ ਸੋਇ। ਜਿਨ੍ਹਾਂ ਨੂੰ ਗੁਰੂ ਭੇਟਾ ਦਿੰਦਾ ਹੈ, ਜਿਨ੍ਹਾਂ ਨੂੰ ਗੁਰੂ ਮਿਲਦਾ ਹੈ, ਉਹਨਾਂ ਦੇ ਮਨ 'ਚ ਹੀ ਨਾਮ ਦੀ ਮਹਿਮਾ ਪ੍ਰਕਾਸ਼ ਹੁੰਦੀ ਹੈ, ਨਾਮ ਫਲੀਭੂਤ ਹੁੰਦਾ, ਨਾਮ ਬੀਜਦੇ ਨੇ, ਨਾਮ ਉਗਦਾ ਤੇ ਦੁਨੀਆ ਦਾ ਭਲਾ ਕਰਦੇ ਨੇ ਤੇ ਆਪਣਾ ਜਨਮ ਸਵਾਰਦੇ ਨੇ। ਸੋ ਸਾਹਿਬ ਕਿਰਪਾ ਕਰਦੇ ਨੇ ਪੌੜੀ ਵਿੱਚ, ਸਭੇ ਵਸਤੂ ਕੌੜੀਆਂ ਸੱਚੇ ਨਾਉ ਮਿੱਠਾ। ਕਹਿਣ ਲੱਗੇ ਸੰਸਾਰੀ ਪਦਾਰਥ ਤੇ ਬਹੁਤ ਮਿੱਠੇ ਲੱਗਦੇ ਨੇ, ਸੰਸਾਰੀ ਨਿੰਦਿਆ ਚੁਗਲੀ ਕੋਈ ਕਰਨ ਲੱਗ ਜੇ 4-4 3-3 ਘੰਟੇ ਪਤਾ ਨਹੀਂ ਲੱਗਦਾ। ਔਰ ਜਦੋਂ ਰੱਬ ਦਾ ਨਾਮ ਜਪਦੇ ਹਨ ਉਦੋਂ ਕੌੜਾ ਲੱਗਦਾ, ਨਾਮ ਕੌੜਾ ਲੱਗਦਾ, ਭਾਵ ਵਿਖਿਆ ਮਿੱਠੀ ਲੱਗਦੀ ਹੈ। ਸਾਖਤ ਕੀ ਬਿਧ ਨੈਣੋ ਡਿਠੀ, ਅੰਮ੍ਰਿਤ ਕੌਰਾ ਵਿਖਿਆ ਮਿੱਠੀ। ਜ਼ਹਿਰ ਮਿੱਠਾ ਲੱਗਦਾ, ਨਿੰਦਿਆ ਚੁਗਲੀਆਂ ਮਿੱਠੀਆਂ ਲੱਗਦੀਆਂ, ਵਿਕਾਰ ਮਿੱਠੇ ਲੱਗਦੇ ਨੇ ਜਿਹੜੇ ਅੱਗੇ ਜੂਨਾਂ ਦੇ ਵਿੱਚ ਭੜਕੇਗਾ ਜਿਨ੍ਹਾਂ ਕਰਕੇ। ਪਰ ਨਾਮ ਪ੍ਰਮਾਤਮਾ ਦਾ ਉਹ ਕੌੜਾ ਲੱਗਦਾ, ਬਾਣੀ ਨਹੀਂ ਸੁਣਦਾ ਹੈ, ਕੀਰਤਨ ਕਥਾ ਨਹੀਂ ਸੁਣਦਾ ਹੈ, ਨਿੰਦਿਆ ਚੁਗਲੀ 'ਚ ਬੜਾ ਮਨ ਜੋੜਦਾ। ਸਾਹਿਬ ਕਿਰਪਾ ਕਰਦੇ ਨੇ, ਸਾਧ ਆਇਆ ਤਿਨ ਹਰ ਜਨਾ ਚੱਕ ਸਾਧੀ ਡਿੱਠਾ। ਇਹ ਜਿਨ੍ਹਾਂ ਨੂੰ ਇਹਦਾ ਰਸ ਆ ਗਿਆ ਨਾ, ਜਿਨ੍ਹਾਂ ਨੂੰ ਇਹ ਨਾਮ ਬਾਣੀ ਮਿੱਠੀ ਲੱਗਣ ਲੱਗ ਗਈ, ਰਸ ਆਉਣ ਲੱਗ ਗਿਆ, ਇਹ ਤਾਂ ਸਾਧੂ ਸੰਤਾਂ ਨੇ ਕਹਿਣ ਲੱਗੇ ਨਾਮ ਜਪਿਆ, ਉਹਨਾਂ ਨੂੰ ਪ੍ਰਮਾਤਮਾ ਨੇ ਆਪਣੇ ਸੇਵਕਾਂ ਨੂੰ ਨਾਮ ਦਿੱਤਾ, ਉਹ ਨਾਮ ਜਪਦੇ ਨੇ, ਨਾਮ ਜਪ ਕੇ ਦੁਨੀਆ ਦਾ ਭਲਾ ਕਰਦੇ ਨੇ। ਰਾਮ ਜੋ ਦਾਤਾ ਮੁਕਤ ਕਾ ਸੰਤ ਜਪਾਵੈ ਨਾਮ। ਰਾਮ ਮੁਕਤੀਆਂ ਦਿੰਦਾ ਤੇ ਸੰਤ ਜਨ ਨਾਮ ਉਸ ਦਾ ਜਪਾਉਂਦੇ ਨੇ। ਹੁਣ ਲੋਕ ਕਹਿ ਰਹੇ ਨੇ ਸੰਤ ਹੈ ਨਹੀਂ, ਇੱਦਾਂ ਹੈ ਨਹੀਂ। ਸੰਤ ਕਿਉਂ ਨਹੀਂ, ਸਾਰਾ ਕੁਛ ਹੈ, ਪਰ ਜਿਨ੍ਹਾਂ ਦੀ ਤਲਾਸ਼ ਕੋਈ ਨਹੀਂ ਉਹਨਾਂ ਨੂੰ ਕੀ ਪਤਾ ਸੰਤ ਕੀ ਹੁੰਦੇ ਨੇ। ਸੋ ਇਸ ਕਰਕੇ ਬੰਦਗੀ ਕਰਨ ਵਾਲੇ ਰਾਮ ਜੋ ਦਾਤਾ ਮੁਕਤ ਕਾ ਸੰਤ ਜਪਾਵੇ ਨਾਮ। ਨਾਮ ਉਹ ਹੀ ਜਪਾ ਸਕਦੇ ਨੇ ਜਿਹੜੇ ਪਰਮਾਤਮਾ ਦੇ ਦਰ ਤੋਂ ਨਿਵਾਜੇ ਹੋਏ ਨੇ। ਜੇ ਸਾਹਿਬ ਕਿਰਪਾ ਕਰਦੇ ਨੇ, ਪਾਰ ਬ੍ਰਹਮ ਜਿਸ ਲਿਖਿਆ ਮਨ ਤਿਸੇ ਬੁੱਠਾ। ਭਾਈ ਜਿਨ੍ਹਾਂ ਦੇ ਕਰਮਾਂ 'ਚ ਪਰਮੇਸ਼ਰ ਨੇ ਰਹਿਮਤ ਕੀਤੀ ਹੈ, ਜਿਨ੍ਹਾਂ ਦੇ ਮਨ 'ਚ ਪਰਮਾਤਮਾ ਨੇ ਰਹਿਮਤ ਕੀਤੀ, ਬਖਸ਼ਿਸ਼ ਕੀਤੀ ਹੈ, ਉਹਨਾਂ ਨੂੰ ਉਸ ਨਾਮ ਦਾ ਰਸ ਆਇਆ, ਉਹਨਾਂ ਨੇ ਇਹ ਰਸ ਵੇਖਿਆ ਚੱਖ ਕੇ। ਚੰਗੇ ਪੂਰਬਲੇ ਭਾਗਾਂ ਦੇ ਨਾਲ ਪਰਮੇਸ਼ਰ ਦੇ ਨਾਲ ਉਹਨਾਂ ਨੇ ਆਪਣਾ ਮਨ ਜੋੜਿਆ ਹੈ। ਸਾਹਿਬ ਕਿਰਪਾ ਕਰਦੇ ਨੇ, ਇੱਕ ਨਿਰੰਜਨ ਰਵ ਰਿਆ ਭਾਉ ਦੋਵਾ ਕੁੱਠਾ। ਕਹਿਣ ਲੱਗੇ ਹੁਣ ਪਰਮਾਤਮਾ ਵਾਲੇ ਪਾਸੇ ਉਹਨਾਂ ਦਾ ਮਨ ਜੁੜ ਗਿਆ ਔਰ ਨਾਸ ਰਹਿਤ ਪਰਮਾਤਮਾ ਦੇ ਨਾਲ ਜੁੜ ਗਏ ਨੇ। ਬਾਕੀ ਜਿਹੜੀਆਂ ਚੀਜ਼ਾਂ ਨਾਲ ਜੁੜਦਾ ਬੰਦਾ, ਸਾਰੀਆਂ ਨਾਸਵੰਤ ਨੇ, ਸਾਰੀਆਂ ਦਾ ਇੱਕ ਦਿਨ ਅੰਤ ਹੋ ਜਾਣਾ, ਸਾਰੀਆਂ ਖਤਮ ਹੋ ਜਾਣਗੀਆਂ। ਪਰ ਪਰਮਾਤਮਾ ਦਾ ਨਾਮ ਤੇ ਪਰਮੇਸ਼ਰ ਦੇ ਨਾਮ ਜਪਣ ਵਾਲੇ ਉਹ ਅਟਲ ਹਨ। ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਹਰ ਨਾਨਕ ਮੰਗੇ ਜੋੜ ਕਰ ਪ੍ਰਭ ਦੇਵੇ ਤੁਠਾ। ਤੇ ਨਾਨਕ ਪਾਤਸ਼ਾਹ ਮਹਾਰਾਜ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਕਿ ਹੱਥ ਜੋੜ ਕੇ ਪਰਮਾਤਮਾ ਦੇ ਪਾਸੋਂ, ਪਰਮੇਸ਼ਰ ਪਾਸੋਂ ਨਾਮ ਦਾ ਰਸ ਮੰਗਦਾ ਹੈ, ਪ੍ਰਭੂ ਦੇ ਨਾਮ ਦੀ ਮੰਗ ਕਰਦਾ। ਸ਼ੇਖ ਫਰੀਦੇ ਖੈਰ ਦੀਜੇ ਬੰਦਗੀ, ਬੰਦਗੀ ਦੀ ਖੈਰ ਮੰਗਦਾ ਹੈ। ਸੋ ਅਸੀਂ ਵੀ ਜਦੋਂ ਗੁਰੂ ਕੋਲੇ ਜਾਂਦੇ ਹਾਂ, ਸੰਸਾਰੀ ਪਦਾਰਥ ਮੰਗਦੇ ਰਹਿੰਦੇ ਹਾਂ, ਸੰਸਾਰੀ ਧੀਆਂ ਪੁੱਤਾਂ ਦੇ ਵਾਸਤੇ ਸੁੱਖ ਮੰਗਦੇ ਰਹਿੰਦੇ ਹਾਂ, ਪਰ ਅਸੀਂ ਪਰਮਾਤਮਾ ਦੇ ਨਾਮ ਦੀ ਜਾਚਨਾ ਕਰੀਏ। ਜਦੋਂ ਗੁਰੂ ਕੋਲੇ ਜਾਈਏ, ਪਰਮੇਸ਼ਰ ਦੇ ਨਾਮ ਦੀ ਜਾਚਨਾ ਕਰੀਏ। ਸੋ ਕਹਿਣ ਲੱਗੇ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਵਾਉਣਾ ਸ਼ੁਰੂ ਕੀਤਾ ਭਾਈ ਗੁਰਦਾਸ ਜੀ ਦੇ ਪਾਸੋਂ, ਸਾਰੇ ਗੁਰੂਆਂ ਦੀ ਬਾਣੀ, ਭਗਤਾਂ ਦੀ ਬਾਣੀ, ਭੱਟਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ ਨੂੰ ਦਰਜ ਕੀਤਾ, ਜਿਹੜੀ ਅੱਜ 35 ਮਹਾਂਪੁਰਸ਼ਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਇਸ ਗੱਲ ਦਾ ਜਦੋਂ ਸਾਰੇ ਪਤਾ ਲੱਗਿਆ, ਲਾਹੌਰ ਵੀ ਇਸ ਗੱਲ ਦੀ ਪਤਾ ਲੱਗਿਆ ਵੀ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਇੱਕ ਇਹੋ ਜਿਹਾ ਗ੍ਰੰਥ ਲਿਖਵਾ ਰਹੇ ਨੇ ਜਿਹੜਾ ਜੁਗੋ ਜੁਗ ਅਟਲ ਹੋਏਗਾ। ਸੋ ਉੱਥੋਂ ਦੇ ਕੁਝ ਅਮੀਰ ਜਿਹੜੇ ਉਸ ਟਾਈਮ ਦੇ ਆਪਣੇ ਆਪ ਨੂੰ ਭਗਤ ਕਹਾਉਂਦੇ ਸੀ, ਔਰ ਉਹ ਵੀ ਗੁਰੂ ਅਰਜਨ ਦੇਵ ਸਾਹਿਬ ਕੋਲੇ ਆਏ ਵੀ ਅਸੀਂ ਤਕੜੇ ਬੰਦੇ ਹਾਂ, ਸਰਕਾਰੀ ਦਰਬਾਰੀ ਸਾਡੀ ਚੰਗੀ ਚੱਲਦੀ ਹੈ, ਅਸੀਂ ਦਬਦਬਾ ਦੇ ਨਾਲ ਵੀ ਆਪਣੀ ਬਾਣੀ ਦੇ ਸ਼ਬਦ ਦਰਜ ਕਰਵਾ ਕੇ ਅਸੀਂ ਵੀ ਅਟਲ ਹੋ ਜਾਵਾਂਗੇ। ਸੋ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲੇ ਆਏ ਤੇ ਆ ਕੇ ਮੱਥਾ ਟੇਕਿਆ, ਬੇਨਤੀ ਕੀਤੀ, ਕਹਿੰਦੇ ਮਹਾਰਾਜ ਤੁਸੀਂ ਪੁਰਾਤਨ ਜਿਹੜੇ ਭਗਤ ਹੋਏ ਨੇ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਕਰ ਰਹੇ ਹੋ, ਜਿਹੜੇ ਹੁਣ ਮੌਜੂਦਾ ਜਿਉਂਦੇ ਬੈਠੇ ਨੇ ਉਹਨਾਂ ਦੀ ਬਾਣੀ ਵੀ ਤੁਸੀਂ ਦਰਜ ਕਰੋ ਗੁਰੂ ਗ੍ਰੰਥ ਸਾਹਿਬ, ਸਾਡਾ ਵੀ ਸ਼ਬਦ ਪਾਓ, ਅਸੀਂ ਵੀ ਅਟਲ ਹੋ ਜਾਵਾਂਗੇ। ਮਹਾਰਾਜ ਕਹਿਣ ਲੱਗੇ, ਸਭ ਤੋਂ ਪਹਿਲਾਂ ਜਿਹੜਾ ਉਹਨਾਂ ਦੇ ਕੋਲੇ ਭਗਤ ਭਾਈ ਭਗਤ ਕਾਹਨਾ, ਪੀਲੂ, ਛੱਜੂ ਔਰ ਸ਼ਾਹ ਹੁਸੈਨ, ਇਹ ਚਾਰੇ ਭਗਤ ਗੁਰੂ ਕੋਲੇ ਆਏ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਕਾਹਨੇ ਨੂੰ ਕਿਹਾ, ਕਹਿਣ ਲੱਗੇ ਤੂੰ ਆਪਣੀ ਬਾਣੀ ਸੁਣਾ ਭਾਈ, ਫਿਰ ਅਸੀਂ ਦਰਜ ਕਰਾਂਗੇ। ਜਦੋਂ ਉਸਨੇ ਆਪਣੀ ਸ਼ਬਦ ਨੂੰ ਬੋਲਿਆ, ਉਹ ਕਹਿਣ ਲੱਗਿਆ, ਓਹੀ ਰੇ ਮੈਂ ਓਹੀ ਰੇ, ਜਾ ਕੋ ਵੇਦ ਪੁਰਾਣ ਸਭ ਗਾਵੇ, ਖੋਜਤ ਖੋਜ ਨ ਕੋਈ ਰੇ, ਜਾ ਕੋ ਨਾਰਦ ਸਾਰਦ ਸੇਵੇਂ, ਸੇਵੇਂ ਦੇਵੀ ਦੇਵਾ ਰੇ, ਬ੍ਰਹਮਾ ਮਹੇਸ਼ ਅਰਾਧੇ ਸਭ ਕਰਦੇ ਜਾਂ ਕੀ ਸੇਵਾ ਰੇ।
ਕਹੇ ਕਾਨਾ ਅਸ ਮਮ ਸਰੂਪੈ ਅਪਰੰਪਰ ਅਲਖ ਅਪੇਵਾ ਰੇ। ਜਦੋਂ ਕਾਹਨੇ ਨੇ ਇਹ ਸ਼ਬਦ ਪੜ੍ਹਿਆ, ਆਪਦਾ ਬਾਣੀ ਆਪਦੀ ਉਚਾਰਨ ਕੀਤੀ, ਤਾਂ ਗੁਰੂ ਸਾਹਿਬ ਨੇ ਕਿਹਾ, ਕਹਿਣ ਲੱਗੇ, ਭਾਈ ਇਹ ਜਿਹੜੀ ਸਿੱਖੀ ਦੇ ਸਿਧਾਂਤ ਦੇ ਉਲਟ ਹੈ ਤੇਰੀ ਬਾਣੀ। ਜਿਹੜਾ ਪਰਮਾਤਮਾ ਅਕਾਲ ਪੁਰਖ, ਉਹਦੇ ਤੇ ਆਪਾਂ ਦਾਸ ਹੈ, ਉਸ ਦੇ ਦਾਸ ਬਣ ਕੇ ਰਹਿਣਾ। ਤੁਸੀਂ ਆਪਣੀ ਬਾਣੀ ਦੇ ਵਿੱਚ ਪਰਮਾਤਮਾ ਦੀ ਬਰਾਬਰੀ ਕਰ ਰਹੇ ਹੋ ਕਿ ਮੈਂ ਉਹੀ ਹਾਂ ਜੋ ਦੇਵੀ ਦੇਵਤਿਆਂ ਦੇ ਵਿੱਚ ਬੈਠਾ, ਜੋ ਸਾਰੀ ਦੁਨੀਆ ਦੇ ਵਿੱਚ ਹੈ, ਮੈਂ ਉਹੀ ਹਾਂ। ਸੋ ਅਸੀਂ ਗੁਰੂ ਨਾਨਕ ਦੇ ਘਰ ਦੀ ਜਿਹੜੀ ਮੱਤ ਹੈ, ਉਹ ਪਰਮਾਤਮਾ ਦੀ ਸੇਵਕ ਬਣ ਕੇ, ਨਿਮਾਣੇ ਦਾਸ ਬਣ ਕੇ, ਇਹ ਗੁਰੂ ਨਾਨਕ ਨੇ ਪਰਮਾਤਮਾ ਦੀ ਬਰਾਬਰੀ ਕਰਨ ਦੀ ਗੱਲ ਨਹੀਂ ਕੀਤੀ। ਪੂਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਬੰਦਾ ਇੱਕ ਵੀ ਪੰਕਤੀ ਕੱਢ ਕੇ ਦਿਖਾ ਦੇ ਜਿਹਦੇ ਵਿੱਚ ਗੁਰੂਆਂ ਨੇ ਆਪਣੇ ਆਪ ਨੂੰ ਰੱਬ ਲਿਖਿਆ ਹੋਵੇ ਜਾਂ ਵੱਡਾ ਲਿਖਿਆ ਹੋਵੇ। ਕਈ ਵਾਰੀ ਅਸੀਂ ਕਹਿੰਦੇ ਹਾਂ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ। ਸਭ ਤੇ ਵੱਡਾ ਇਹ ਸੰਬੋਧਨ ਵਾਚਕ ਹੈ ਗੁਰੂ ਨਾਨਕ ਪਾਤਸ਼ਾਹ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ ਸਭ ਤੇ ਵੱਡਾ ਸਤਿਗੁਰ। ਸਤਿਗੁਰ ਕੌਣ? ਪਰਮਾਤਮਾ। ਸੋ ਗੁਰੂਆਂ ਨੇ ਪਰਮੇਸ਼ਰ ਨੂੰ, ਮਹਾਰਾਜ ਅਕਾਲ ਪੁਰਖ ਵਾਹਿਗੁਰੂ ਨੂੰ ਵੱਡਾ ਲਿਖਿਆ। ਸੋ ਫਿਰ ਮਹਾਰਾਜ ਨੇ ਪੀਲੂ ਨੂੰ ਕਿਹਾ, ਕਹਿਣ ਲੱਗੇ ਤੂੰ ਸੁਣਾ ਭਾਈ ਫਿਰ ਤੇਰੀ ਪੰਕਤੀ, ਕੋਈ ਬਾਣੀ ਦਾ ਸ਼ਬਦ। ਪੀਲੂ ਨੇ ਕਿਹਾ, ਪੀਲੋ ਅਸਾਂ ਨਾਲੋਂ ਸੇ ਭਲੇ ਜੰਮਦਿਆਂ ਜੋ ਮੋਏ, ਉਹ ਨਾ ਚਿੱਕੜ ਪਾਵ ਨਾ ਬੋੜਿਆ ਨਾ ਅਲੂਦ ਪਏ। ਪੀਲੋ ਕਹਿਣ ਲੱਗਿਆ ਵੀ ਸਾਡੇ ਨਾਲ ਉਹ ਚੰਗੇ ਨੇ ਜਿਹੜੇ ਜੰਮਦੇ ਹੀ ਮਰ ਗਏ। ਭਾਵ ਕਿ ਗੁਰੂ ਸਾਹਿਬ ਕਹਿਣ ਲੱਗੇ ਵੀ ਇਹ ਸਿਧਾਂਤ ਸਾਡੇ ਧਰਮ ਦੇ ਵਿੱਚ ਨਹੀਂ ਹੈ। ਜਨਮ ਲੈਣਾ ਬਹੁਤ ਚੰਗੀ ਗੱਲ ਹੈ ਜੇ ਮਨੁੱਖਾ ਦੇਹੀ 'ਚ ਜਨਮ ਮਿਲਦਾ, ਔਰ ਜੰਮ ਕੇ ਮਰਨ ਦਾ ਕੀ ਫਾਇਦਾ ਹੈ? ਕਹਿਣ ਲੱਗੇ ਇਹ ਤਾਂ ਮਰਨਾ ਤਾਂ ਸਭ ਨੇ ਹੀ ਹੈ, ਜਿਹੜੇ ਨੇ ਜਨਮ ਲੈ ਲਿਆ ਮਰਨਾ ਤਾਂ ਹੈਗਾ ਹੀ ਆ। ਕੁਝ ਲੋਕ ਆਤਮ ਹੱਤਿਆ ਕਰੀ ਜਾਂਦੇ ਨੇ ਦੁਖੀ ਹੋ ਕੇ, ਕੁਝ ਹੋਰ ਕਰਦੇ ਨੇ। ਸਾਹਿਬ ਕਹਿੰਦੇ ਨੇ ਜਨਮ ਲੈ ਕੇ ਭਜਨ ਬੰਦਗੀ ਕਰਕੇ, ਸੇਵਾ ਸਿਮਰਨ ਕਰਕੇ ਇਸ ਜਨਮ ਨੂੰ ਸਫਲਾ ਕਰਨਾ ਹੈ। ਸੋ ਇਸ ਕਰਕੇ ਤੁਸੀਂ ਜਨਮ ਨੂੰ ਮਾੜਾ ਕਹਿ ਰਹੇ ਹੋ ਵੀ ਜੰਮਣ ਨਾਲੋਂ ਪਹਿਲਾਂ ਹੀ ਮਰ ਜਾਂਦੇ ਚੰਗਾ ਸੀ, ਵੀ ਭਾਵ ਵਿਕਾਰਾਂ 'ਚ ਪੈਰ ਨਾ ਰੱਖਦੇ। ਸੋ ਇਸ ਕਰਕੇ ਤੇਰਾ ਸਿਧਾਂਤ ਵੀ ਸਿੱਖੀ ਦੇ ਉਲਟਾ। ਪੀਲੂ ਨੂੰ ਵੀ ਜਵਾਬ ਦੇ ਦਿੱਤਾ। ਫਿਰ ਛੱਜੂ ਨੂੰ ਪੁੱਛਿਆ, ਕਹਿਣ ਲੱਗੇ ਤੂੰ ਛੱਜੂ ਆਪਣਾ ਸ਼ਬਦ ਸੁਣਾ ਭਾਈ। ਫਿਰ ਛੱਜੂ ਨੇ ਆਪਣੀ ਪੰਕਤੀ ਪੜ੍ਹੀ, ਕਹਿੰਦੇ ਕਾਗਦ ਸੰਦੀ ਪੂਤਲੀ ਤਉ ਨਾ ਤ੍ਰਿਆ ਨਹਾਰ, ਜੋ ਜੀ ਮਾਰਲ ਜਾਵੇ ਜਥਾ ਸਲੋਚਨ ਧਾਰ। ਕਹਿਣ ਲੱਗੇ ਵੀ ਛੱਜੂ ਨੇ ਜਦੋਂ ਪੜ੍ਹਿਆ ਸ਼ਬਦ ਤੇ ਮਹਾਰਾਜ ਕਹਿਣ ਲੱਗੇ ਭਾਈ ਤੂੰ ਤਾਂ ਇਸਤਰੀ ਦੀ ਨਿੰਦਿਆ ਕਰ ਰਿਹਾ ਵੀ ਔਰਤ ਦੀ ਤਾਂ ਫੋਟੋ ਵੀ ਮਾੜੀ ਹੈ, ਕਾਗਜ਼ ਦੀ ਬਣਾਈ ਵੀ ਔਰਤ ਮਾੜੀ ਹੈ ਜਿਹਦੇ ਨਾਲ ਬੰਦੇ ਦਾ ਮਨ ਭੜਕਦਾ। ਕਾਗਜ਼ ਸੰਦੀ ਪੂਤਲੀ, ਵੀ ਇਹ ਤਾਂ ਕਾਗਜ਼ ਦੀ ਪੁਤਲੀ ਦੀ ਮਾਣ, ਫੋਟੋ ਵੇਖ ਕੇ ਬੰਦਾ ਡੋਲ ਜਾਂਦਾ।
ਤੂੰ ਤਾਂ ਔਰਤ ਦੀ ਨਿੰਦਿਆ ਕਰ ਰਿਹਾ। ਸੋ ਇੱਥੇ ਤੇ ਔਰਤ ਨੂੰ ਬੜਾ ਮਾਣ ਦਿੱਤਾ, ਜਿਨ੍ਹਾਂ ਦੀ ਕੁੱਖੋਂ ਦੇਵਤੇ, ਗੁਰੂ, ਸੰਤ, ਭਗਤ ਜਨਮ ਲੈਂਦੇ ਨੇ। ਸੋ ਫਿਰ ਉਹਦਾ ਵੀ ਸ਼ਬਦ ਰੱਦ ਕਰ ਦਿੱਤਾ। ਸ਼ਾਹ ਹੁਸੈਨ ਜਿਹੜਾ ਨਾਲ ਆਇਆ, ਉਹਨੂੰ ਵੀ ਮਹਾਰਾਜ ਨੇ ਕਿਹਾ, ਤੂੰ ਵੀ ਸੁਣਾ ਭਾਈ, ਤੇਰੀ ਕੀ ਬਾਣੀ ਲਿਖੀ ਹੈ ਤੂੰ? ਉਹ ਕਹਿੰਦਾ, ਚੁੱਪ ਵੇ ਅੜਿਆ, ਚੁੱਪ ਵੇ ਅੜਿਆ, ਬੋਲਣ ਦੀ ਨਹੀਂ ਜਾਏ ਵੇ ਅੜਿਆ, ਸੱਜਣ ਬੋਲਣ ਦੀ ਜਾਏ ਨਾਹੀ, ਅੰਦਰ ਬਾਹਰ ਹਿੱਕਾ ਸਾਈਂ। ਕਹਿਣ ਲੱਗੇ ਵੀ ਚੁੱਪ ਰਹੋ, ਕੁਛ ਬੋਲਣ ਦਾ ਫਾਇਦਾ ਹੀ ਨਹੀਂ ਇੱਥੇ। ਮਹਾਰਾਜ ਕਹਿੰਦੇ, ਭਾਈ ਤੇਰਾ ਵੀ ਜਿਹੜਾ ਹੈਗਾ ਸਿਧਾਂਤ ਨਹੀਂ ਸਿੱਖੀ ਦੇ ਮੁਤਾਬਕ, ਤੇਰੇ ਵੀ ਸਿਧਾਂਤ ਗਲਤ ਨੇ। ਸੋ ਇੱਥੇ ਜਬ ਲਗ ਦੁਨੀਆ ਰਹੀਏ, ਨਾਨਕ ਕਿਛ ਸੁਣੀਏ ਕਿਛ ਕਹੀਏ। ਕੁਝ ਬੋਲਣਾ ਪੈਂਦਾ, ਦੱਸਣਾ ਪੈਂਦਾ, ਕੁਝ ਸਿੱਖਣਾ ਪੈਂਦਾ ਬੋਲਣ ਵਾਸਤੇ। ਚੁੱਪ ਤਾਂ ਕਰ ਹੀ ਜਾਣਾ ਜਿੱਦੇ ਮਰ ਗਏ, ਉਦੋਂ ਬਾਅਦ ਕਿਹਨੇ ਬੋਲਣਾ? ਤੇ ਜੇ ਜਿਉਂਦੇ ਜੀ ਗੂੰਗੇ ਜੇ ਬਣੇ ਰਹਾਂਗੇ, ਬੁੱਝ ਜੇ ਬਣਾ ਰਹਾਂਗੇ, ਫਿਰ ਸਾਨੂੰ ਕੀ ਮਿਲਣਾ? ਸੋ ਚੜ੍ਹਦੀ ਕਲਾ 'ਚ ਬੋਲਣਾ ਚਾਹੀਦਾ, ਚੜ੍ਹਦੀ ਕਲਾ 'ਚ ਆਪਣਾ ਦੁੱਖ ਦੱਸਣਾ ਚਾਹੀਦਾ, ਕੁਝ ਕਿਸੇ ਤੋਂ ਸਿੱਖਣਾ ਚਾਹੀਦਾ, ਕੁਝ ਕਿਸੇ ਨੂੰ ਸਿਖਾਉਣਾ ਚਾਹੀਦਾ। ਸੋ ਇਹ ਗੁਰੂ ਅਰਜਨ ਦੇਵ ਦੇ ਸਿਧਾਂਤ ਨੂੰ ਸੁਣ ਕੇ ਉਹ ਨੀਵੀਂ ਪਾ ਗਏ ਸਾਰੇ ਤੇ ਮਹਾਰਾਜ ਨੂੰ ਧੰਨ ਧੰਨ ਕਹੇ ਸਾਰਿਆਂ ਨੇ। ਸੋ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦਾ ਇਹ ਪਵਿੱਤਰ ਇਤਿਹਾਸ। ਸਾਰੀਆਂ ਸੰਗਤਾਂ ਦਾ ਬਹੁਤ ਧੰਨਵਾਦ। ਵਿਚਾਰਾਂ ਕਰਦੇ ਹੋਈਆਂ ਭੁੱਲਾਂ ਗਲਤੀਆਂ ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ, ਬਲ ਬੁੱਧੀ ਦਾਤ ਬਖਸ਼ਣ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।